ਜਦੋਂ ਤੁਸੀਂ ਧਰਮ ਦੇ ਉੱਪਰ ਕੰਮ ਕਰਦੇ ਹੋ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਲੱਗਦਾ ਕਿ ਖਾਸ ਇੱਕ Artist ਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ? ਕਿਉਂਕਿ ਹੁਣ ਇੱਕ ਕੰਟਰੋਵਰਸੀ ਇਹ ਵੀ ਜੁੜੀ ਹੋਈ ਸੀ, ਬਹੁਤ ਲੰਬੇ ਸਮੇਂ ਤੋਂ ਇਹ ਸੋਸ਼ਲ ਮੀਡੀਆ ਤੇ ਆਪਾਂ ਪੋਸਟਾਂ ਪੜ੍ਹਦੇ ਆ ਰਹੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਦੀ ਤਸਵੀਰ ਜਿਹੜੀ ਸੋਭਾ ਸਿੰਘ ਦੇ ਵੱਲੋਂ ਬਣਾਈ ਗਈ ਹੈ, ਉਹ ਅਸਲ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਤਸਵੀਰ ਨਹੀਂ ਆ।
ਇੱਕ ਗੱਲ ਹੈ ਕਿ ਮੈਂ ਸਿੱਖ ਇਤਿਹਾਸ ਵੀ ਪੇਂਟਿੰਗਾਂ ਬਹੁਤ ਬਣਾਈਆਂ ਤੇ ਮੈਂ ਜਦੋਂ ਏ ਆਈ ਦੇ ਵਿੱਚ ਵੀ ਦੇਖਦਾ, ਉਹ ਕਿਤੇ ਕਿਤੇ ਉਹ ਗਾਤਰੇ ਪੁੱਠੇ ਹੁੰਦੇ ਆ, ਸਿੱਖ ਇਤਿਹਾਸ ਦੇ ਗਾਤਰੇ ਪੁੱਠੇ ਆ, ਪੱਗਾਂ ਪੁੱਠੀਆਂ ਬੰਨ੍ਹੀਆਂ ਹੋਈਆਂ।
ਹਾਂ। ਹੂੰ
ਕਈ ਥਾਂ ਤੇ ਇੱਦਾਂ ਹੁੰਦਾ ਕਿ ਤੁਸੀਂ ਪੇਂਟਿੰਗ ਬਣਾ ਲਈ, ਜਿੱਦਾਂ ਕੋਈ ਪੇਂਟਿੰਗ ਬਣਦੀ ਹੁੰਦੀ ਆ, ਉਹਦੇ ਵਿੱਚ ਕੀ ਹੁੰਦਾ ਕਿ ਐਂਡ 'ਚ ਆ ਕੇ ਉਹ ਕਾਰਟੂਨ ਸ਼ੇਪ ਦੇਣੀ ਸ਼ੁਰੂ ਕਰ ਦਿੰਦਾ। ਮਾਂ ਪਿਓ ਨੇ ਚੰਗੀ ਸਿੱਖਿਆ ਦਿੱਤੀ ਆ, ਗੁਰਬਾਣੀ ਨਾਲ ਜੁੜੇ ਆ ਜਾਂ ਚੰਗੀ ਸਿੱਖਿਆ, ਬੈਠਣਾ ਖਲੋਣਾ, ਗੱਲਬਾਤ ਚੰਗੀ ਕਰਦੇ ਆ ਜਾਂ ਇੱਕ ਸੰਸਕਾਰ ਜਿਹੜੇ ਦਿੱਤੇ ਆ, ਉਹ ਮੋਬਾਈਲ ਉਹਨਾਂ ਨੂੰ ਨਹੀਂ ਕਰ ਸਕੇ।
ਹੂੰ
ਉਹ ਉਸ ਤਰ੍ਹਾਂ ਦੇ ਉਸ ਤਰ੍ਹਾਂ ਇਹਦੇ ਕਰਦੇ ਵੀ ਆ, ਕਈ ਬਹੁਤ ਸਤਿਕਾਰ ਕਰਦੇ ਆ, ਕਈ ਇੱਥੋਂ ਤੱਕ ਹੈ ਕਿ ਮੋਬਾਈਲ ਰੋਟੀ ਖਾਣ ਵੇਲੇ ਵੀ ਚਲਾਉਂਦੇ ਆ। ਕਿ ਪਰਿਵਾਰ ਜਿਹੜਾ ਪੂਰੀ ਸਪੋਰਟ ਤਾਂ ਇਹ ਨਹੀਂ ਹੁੰਦਾ ਕਿ ਤੁਹਾਡੇ ਬੁਰਸ਼ ਫੜ ਕੇ ਕੰਮ ਨਾਲ ਕਰੂਗਾ, ਬਸ ਇੰਨਾ ਹੁੰਦਾ ਕਿ ਰੋਟੀ ਟਾਈਮ ਸਿਰ ਦਵੇ ਤੇ ਬਸ ਇੰਨੀ ਗੱਲ ਆ, ਜਾ ਕੇ ਉਹ ਦੇਖਣ, ਹਾਂ ਵੀ ਪਾਪਾ ਜੀ ਬੜਾ ਵਧੀਆ ਤੁਸੀਂ ਕੰਮ ਕੀਤਾ।
ਬਿਲਕੁਲ।
ਤੇ ਮੈਂ ਰਾਤੀ ਦੋ ਢਾਈ ਵਜੇ ਉੱਠ ਕੇ, ਡੇਢ ਵਜੇ ਉੱਠ ਕੇ ਪਾਠ ਕਰਨ ਤੋਂ ਬਾਅਦ ਮੈਂ ਪੇਂਟਿੰਗ ਡੇਢ ਦੋ ਘੰਟੇ ਜ਼ਰੂਰ ਬਣਾਉਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ On Point ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਅੱਜ ਦੀ ਖਾਸ ਮੁਲਾਕਾਤ ਦੇ ਵਿੱਚ ਸਾਡੇ ਨਾਲ ਮੌਜੂਦ ਨੇ Artist Inderjit Singh, ਜਿਨ੍ਹਾਂ ਨੇ ਵਿਦੇਸ਼ ਤੱਕ ਹੁਣ ਮੱਲਾਂ ਮਾਰ ਲਈਆਂ ਨੇ। ਦੱਸ ਦਈਏ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜਾ Australia ਦੇ ਵਿੱਚ ਵੀ ਇੱਕ ਖਾਸ ਤੌਰ ਤੇ ਪ੍ਰੋਗਰਾਮ ਕਰਵਾਇਆ ਗਿਆ। ਕੈਨਬਰਾ ਦੀ ਪਾਰਲੀਮੈਂਟ ਦੇ ਵਿੱਚ ਇਹਨਾਂ ਦੇ ਕੁਝ ਚਿੱਤਰ ਨੇ ਜੋ ਪੰਜਾਬੀ ਕਲਚਰ ਦੇ ਨਾਲ ਰਿਲੇਟਡ ਸੀ, ਉਹਨਾਂ ਨੂੰ ਉੱਥੇ ਸ਼ੋਕੇਸ ਕੀਤਾ ਗਿਆ ਤੇ ਲੋਕਾਂ ਦੇ ਵੱਲੋਂ ਭਰਵਾਂ ਪਿਆਰ ਦਿੱਤਾ ਗਿਆ। Artist Inderjit ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਵੀ ਜਦੋਂ ਜ਼ਿਕਰ ਹੋਇਆ ਸੀ ਤਾਂ ਤੁਹਾਡੀਆਂ ਪੇਂਟਿੰਗਸ ਜਦੋਂ ਅਸੀਂ ਦੇਖੀਆਂ ਸੀ ਸੀਗੀਆਂ ਤੇ ਕਲਚਰਲ ਹੀ ਸੀਗੀਆਂ ਆਲਮੋਸਟ, ਹੈ ਨਾ? ਕੁਛ ਕੋਸ਼ਿਸ਼ ਕਰਦੇ ਹੋ ਤੁਸੀਂ ਕਲਚਰ, ਗੁਰਮਤ ਜਾਂ ਇਹੋ ਜਿਹੀਆਂ ਚੀਜ਼ਾਂ ਵੱਲ ਜ਼ਿਆਦਾ ਫੋਕਸ ਕਰਦੇ ਹੋ, ਕਾਰਨ ਕੀ ਰਹਿੰਦਾ ਇਹਦੇ ਪਿੱਛੇ?
ਇਹਦੇ ਵਿੱਚ ਕੀ ਹੈ ਕਿ ਪੰਜਾਬੀ ਕਲਚਰ ਜਿਹੜਾ ਡਾਊਨਫਾਲ 'ਚ ਜਾ ਰਿਹਾ ਕਾਫੀ ਹੱਦ ਤੱਕ, ਬੱਚਿਆਂ ਨੂੰ ਕੁਝ ਪਤਾ ਨਹੀਂ ਲੱਗਦਾ ਵੀ ਪੰਜਾਬੀ ਕਲਚਰ ਕਿਸ ਤਰ੍ਹਾਂ ਅਸੀਂ ਪ੍ਰਮੋਟ ਕਰੀਏ ਜਾਂ ਪੰਜਾਬੀ ਕਲਚਰ ਕੀ ਸੀਗਾ।
ਹੂੰ
ਅਤੇ ਇਸ ਕਰਕੇ ਮੈਂ ਉਹ ਉਹਦੇ ਉੱਤੇ ਜ਼ਿਆਦਾ ਜ਼ੋਰ ਲਾਉਂਦਾ ਤਾਂ ਕਿ ਮੇਰੇ ਬੱਚੇ, ਆਪਣੇ ਬੱਚੇ ਜਾਂ ਬਾਹਰ ਦੇ ਬੱਚੇ ਜਿਹੜੇ ਆ, ਬੱਚੇ ਜਿਹੜੇ ਸਾਡੇ ਪੰਜਾਬੀ ਕਲਚਰ ਨਾਲ ਜੁੜਨ ਅਤੇ ਇਹਦੇ ਬਾਰੇ ਡੀਪਲੀ ਸਟੱਡੀ ਕਰਨ ਅਤੇ ਇਹਨੂੰ ਪ੍ਰਮੋਟ ਕਰਨ।
ਹੂੰ
ਇਸ ਕਰਕੇ ਮੈਂ ਉਸ ਦੇ ਉੱਤੇ ਪੇਂਟਿੰਗਾਂ ਬਣਾਉਂਦਾ।
ਮਤਲਬ ਜੇਕਰ ਅੱਜ ਦੀ ਗੱਲ ਕਰੀਏ ਤੇ ਇੱਕ ਮਾਣ ਮਹਿਸੂਸ ਹੋ ਰਿਹਾ ਕਿ ਵਿਦੇਸ਼ ਤੱਕ ਤੁਸੀਂ ਜਿਹੜਾ ਪੰਜਾਬੀ ਕਲਚਰ ਨੂੰ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ।
ਮੇਰੇ ਇੱਕ ਫਰੈਂਡ ਹੈ, ਪਰਮਿੰਦਰ ਜੀ ਹੈਗੇ ਆ। ਪਰਮਿੰਦਰ ਪੁਰਾਤੱਤਵ ਜਿਹੜੀਆਂ ਚੀਜ਼ਾਂ ਹੁੰਦੀਆਂ, ਪੁਰਾਣੀਆਂ ਚੀਜ਼ਾਂ, ਐਂਟੀਕ ਜਿਹਨਾਂ ਨੂੰ ਕਹਿੰਦੇ ਆ, ਉਹ ਉੱਥੇ ਉਹਨਾਂ ਕੋਲ ਬੜੀ ਤਗੜੀ ਕਲੈਕਸ਼ਨ ਹੈ।
ਹੂੰ।
ਉਹ ਫਿਰ ਮੈਨੂੰ ਕਹਿੰਦੇ ਕਿ ਇੰਦਰ ਜੀ, ਇਹ ਤੇਰੇ ਕੰਮ ਬੜਾ ਯੂਨੀਕ ਹੈ, ਬੜੀ ਵੱਖਰੇ ਟਾਈਪ ਦਾ, ਮੈਂ ਇਹਨੂੰ ਚਾਹੁੰਦਾ ਵੀ ਆਪਣੇ ਨਾਲ ਜੋੜਾਂ।
ਹੂੰ।
ਅਤੇ ਮੈਂ ਕਿਹਾ ਵੀ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ? ਕਹਿੰਦੇ ਮੈਂ ਬਾਹਰਲੇ ਵਿਦੇਸ਼ਾਂ 'ਚ ਜਾਣਾ, ਉਹਨਾਂ ਦੀ ਪੰਜਾਹ ਪੇਂਟਿੰਗ ਐਗਜ਼ੀਬਿਸ਼ਨ ਲੱਗਣੀ ਆ, ਜਿਹਦੇ 'ਚੋਂ ਪੰਦਰਾਂ ਮੁਲਕਾਂ 'ਚ ਲੱਗਣੀ ਆ।
ਜੀ।
ਉਹਦੇ ਵਿੱਚ ਉਹਨਾਂ ਨੇ ਫਿਰ ਮੇਰੇ ਵਰਕ ਨਾਲ ਲੈ ਕੇ ਗਏ। ਕਈ ਥਾਂ 'ਤੇ ਸਾਨੂੰ ਇੱਦਾਂ ਹੁੰਦਾ ਕਿ ਕਈ ਥਾਂ 'ਤੇ ਕਲਚਰ ਦੀਆਂ ਪੇਂਟਿੰਗਾਂ ਅਸੀਂ ਲਾਈਆਂ, ਜਿੱਦਾਂ ਪਾਰਲੀਮੈਂਟ ਦੇ ਵਿੱਚ ਲੱਗੀ, ਉਹਨਾਂ ਨੂੰ ਵੱਖਰਾ ਕਮਰਾ ਦਿੱਤਾ ਗਿਆ ਅਤੇ ਜਿੱਥੇ ਉਹਨਾਂ ਦੀਆਂ ਵਸਤੂਆਂ ਸੀਗੀਆਂ ਉਹ ਤੋਂ ਹਟਵਾਂ ਕਮਰਾ ਲਾ ਕੇ ਉਹਨਾਂ ਨੇ ਉੱਥੇ ਐਗਜ਼ੀਬਿਟ ਕੀਤਾ।
ਹੂੰ। ਹੂੰ।
ਉਹ ਪਾਰਲੀਮੈਂਟ ਦਾ ਹੀ ਕਮਰਾ ਸੀਗਾ ਜਿਹਦੇ ਵਿੱਚ।
ਪਰ ਕੀ ਤੁਹਾਨੂੰ ਲੱਗਦਾ ਵੀ ਜੇ ਤੁਸੀਂ ਆਪ ਉਸ ਜਗ੍ਹਾ ਦੇ ਉੱਪਰ ਜਾਂਦੇ ਤਾਂ ਕੁਝ ਹੋਰ ਵੀ ਸੁਚੱਜੇ ਢੰਗ ਦੇ ਨਾਲ ਪੇਸ਼ਕਾਰੀ ਜਿਹੜੀ ਹੋਣੀ ਸੀ ਜਾਂ ਹੋਰ ਮਟੀਰੀਅਲ ਜਿਹੜਾ ਇੱਥੋਂ ਤੁਸੀਂ ਲਿਜਾ ਸਕਦੇ ਸੀ?
ਨਹੀਂ, ਜਦੋਂ ਮੈਂ ਵਿਚਾਰ ਕੀਤਾ ਬਹੁਤ ਜਲਦੀ 'ਚ ਹੋਇਆ, ਇੱਕਦਮ ਹੀ ਇੱਕ ਹਫ਼ਤੇ ਦੇ ਵਿੱਚ ਮੇਰੇ ਕੋਲ ਤਿਆਰੀ ਵੀ ਨਹੀਂ ਸੀਗੀ ਕਿ ਮੈਂ ਇੱਕਦਮ ਕਹਿ ਦਾਂ ਕਿ ਮੈਂ ਭਾਜੀ ਨਾਲ ਹੀ ਤੁਹਾਡੇ ਚੱਲਾਂ, ਅਤੇ ਉਹਦੇ ਲਈ ਕਈ ਸਰਕਮਸਟੈਂਸਿਸ ਜਿਹਦੇ ਕਰਕੇ ਮੇਰੇ ਕੋਲ ਜਾ ਨਹੀਂ ਹੋਇਆ।
ਹੂੰ। ਹੂੰ।
ਇਹ ਇੱਛਾ ਤਾਂ ਹਰ ਕਿਸੇ ਦੀ ਹੁੰਦੀ ਮੈਂ ਬਾਹਰਲੇ ਮੁਲਕ ਘੁੰਮਾਂ ਜਾਵਾਂ, ਪਰ ਸਰਕਮਸਟੈਂਸਿਸ ਕਈ ਵਾਰੀ ਨਹੀਂ ਅਲਾਓ ਕਰਦੇ, ਇਸ ਕਰਕੇ ਮੈਂ ਨਹੀਂ ਗਿਆ।
ਹੂੰ। ਪਰ ਪਰ ਤੁਹਾਨੂੰ ਅ, ਮਤਲਬ ਇਵੇਂ ਤਾਂ ਲੱਗਦਾ ਕਿ ਜਿਹੜਾ ਕੰਮ ਤੁਸੀਂ ਇੰਨੇ ਸਾਲ ਤੋਂ ਕਰਦੇ ਆ ਰਹੇ ਹੋ, ਉਸ ਕੰਮ ਨੇ ਕਿਤੇ ਨਾ ਕਿਤੇ ਤੁਹਾਡੀ ਵੈਲਿਊ ਜਿਹੜੀ ਆ, ਸਹੀ ਪੰਜਾਬੀ 'ਚ ਕਹੀਏ ਤਾਂ ਮੁੱਲ ਪਵਾ ਦਿੱਤਾ ਵੀ ਵਿਦੇਸ਼ਾਂ ਤੱਕ ਹੁਣ ਇੰਦਰਜੀਤ ਸਿੰਘ ਹੋਣਾ ਦਾ ਕੰਮ ਬੋਲਦਾ ਹੈ।
ਹਾਂ, ਇਹ ਮੇਰੇ ਇੱਕ ਇੱਕ ਬੈਡਫੋਰਡ 'ਚ ਲੱਗੀ ਸੀ, ਇੰਗਲੈਂਡ ਬੈਡਫੋਰਡ, ਉਹਦੇ ਵੀ ਵਿੱਚ ਮੇਰੀ ਐਗਜ਼ੀਬਿਸ਼ਨ ਲੱਗੀ ਸੀ, ਫਰਵਰੀ ਕੁ ਮਹੀਨੇ ਲੱਗੀ ਸੀ।
ਹੂੰ।
ਉਹ ਵੀ ਕਾਫੀ ਸ਼ਲਾਘਾਯੋਗ ਸੀ। ਇੱਥੋਂ ਤੱਕ ਸੀ ਕਿ ਜਿਹੜੇ ਮੈਂ ਕਲਚਰ ਦੀ ਪੇਂਟਿੰਗਾਂ ਸੀ, ਦਾਦੇ ਪੋਤੇ ਦੀ, ਬਾਪੂ ਦਾ ਸਾਈਕਲ, ਕੁਛ ਇਸ ਤਰ੍ਹਾਂ ਦੀ ਪੇਂਟਿੰਗ ਬਣਾਈ ਹੈ ਜਿਹੜੀ ਅੱਜ ਕੱਲ੍ਹ ਦੇ ਪੰਜਾਬੀ ਕਲਚਰ ਅਤੇ ਉਹਦਾ ਇਮੋਸ਼ਨਸ ਸੀਗੇ ਉਹਦੇ ਵਿੱਚ ਜ਼ਿਆਦਾ।
ਹੂੰ। ਹੂੰ।
ਬੱਚੇ ਜਿੱਦਾਂ ਬੱਚੇ ਪੁਰਾਣੇ ਸਾਈਕਲ 'ਤੇ ਜਾਂਦੇ ਸੀ ਬੱਚੇ ਸਾਰੀ ਥਾਂ 'ਤੇ, ਉਸ ਥਾਂ 'ਤੇ ਕਈ ਥਾਂ 'ਤੇ ਇੱਕ ਬਜ਼ੁਰਗ ਸੀਗਾ, ਉਹ ਜੋ ਦੇਖਦੇ ਹੋਏ ਜਿਹੜੇ ਜਿਹਨਾਂ ਨੇ ਉੱਥੇ ਲਾਈ, ਉਦੋਂ ਹੀ ਮੈਂ ਪ੍ਰਿੰਟ ਮੀਡੀਆ ਰਾਹੀਂ ਭੇਜੀ ਸੀ, ਪ੍ਰਿੰਟ ਕਰਕੇ ਭੇਜੇ ਸੀ, ਕੁਛ ਨਾਲ ਹੈਂਡਮੇਡ ਵੀ ਭੇਜੇ ਸੀ।
ਹੂੰ।
ਅਤੇ ਉਹਨਾਂ ਨੇ ਉਹ ਕਹਿੰਦੇ ਬਜ਼ੁਰਗ ਜਿਹੜੇ ਅੱਖਾਂ 'ਚ ਪਾਣੀ ਆ ਗਿਆ ਸੀ ਵੀ ਇਸ ਤਰ੍ਹਾਂ ਕਰਕੇ ਉਹ ਆਪਣਾ
ਜੀ। ਪੰਜਾਬ ਉਹਨਾਂ ਨੂੰ ਯਾਦ ਆਇਆ।
ਪੰਜਾਬ ਉਹਨਾਂ ਨੂੰ ਨਜ਼ਰ ਆਇਆ ਉੱਥੇ।
ਹੂੰ। ਹਾਂ, ਬਿਲਕੁਲ। ਗੱਲ ਕੀਤੀ ਜਾਵੇ ਤਾਂ ਜੋ ਪੁਰਾਣੇ ਸਮਿਆਂ ਦੇ ਵਿੱਚ ਪੰਜਾਬ ਸੀ, ਜੋ ਤੁਸੀਂ ਆਪਣੀ ਚਿੱਤਰਕਾਰੀ ਦੇ ਰਾਹੀਂ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਲੱਗਦਾ ਤੁਹਾਨੂੰ ਪੰਜਾਬ ਜਿਹੜਾ ਹੈਗਾ ਉਹੋ ਜਿਹਾ ਰਹਿ ਨਹੀਂ ਗਿਆ, ਜਾਂ ਕੋਈ ਟਾਵੀਆਂ ਇਹੋ ਜਿਹੀਆਂ ਥਾਵਾਂ ਜਿੱਥੇ ਤੁਹਾਨੂੰ ਲੱਗਦਾ ਕਿ ਅੱਜ ਵੀ ਉਸ ਜਗ੍ਹਾ ਦੇ ਉੱਪਰ ਸਾਡਾ ਪੰਜਾਬੀ ਕਲਚਰ ਜ਼ਿੰਦਾ ਹੈ?
ਹੈਗਾ, ਪੰਜਾਬੀ ਕਲਚਰ ਹੈ, ਲੋਕ ਹਾਲੇ ਵੀ ਜੁੜਨ ਦੀ ਬੜੀ ਕੋਸ਼ਿਸ਼ ਕਰਦੇ ਆ ਅਤੇ ਲੋਕ ਪੜ੍ਹਦੇ ਆ, ਲੋਕ ਟੀ ਵੀ ਦੇਖਦੇ ਆ, ਫਿਰ ਉਹਨਾਂ ਦੀ ਰੀਲਾਂ ਬਣਾਉਂਦੇ ਆ, ਰੀਲਾਂ ਬਣਾ ਕੇ ਕਲਚਰ ਨੂੰ ਪ੍ਰਮੋਟ ਕਰਦੇ। ਕਈ ਟਾਈਪ ਦੇ ਕੰਮ ਨਵੀਂ ਜਨਰੇਸ਼ਨ ਵੀ ਕਰ ਰਹੀ ਹੈ ਅਤੇ ਬਜ਼ੁਰਗ ਵੀ ਉਹਨਾਂ ਨੂੰ ਯਾਦ ਦਿਵਾਉਂਦੇ ਰਹਿੰਦੇ ਜਿਨ੍ਹਾਂ ਕਿ ਅੱਜ ਦੀ ਜਨਰੇਸ਼ਨ ਇਸ ਕਲਚਰ ਨਾਲ ਜੁੜੇ।
ਹੂੰ। ਹੂੰ।
ਪਰ ਜਿਵੇਂ ਇੰਦਰਜੀਤ ਜੀ, ਅੱਜ ਦਾ ਸਮਾਂ ਏ ਆਈ ਦਾ ਯੁੱਗ ਹੈ, ਆਰਟੀਫਿਸ਼ਅਲ ਇੰਟੈਲੀਜੈਂਸੀ ਦੇ ਨਾਲ ਬਹੁਤ ਕੁਝ ਹੋ ਰਿਹਾ ਹੈ। ਤੁਹਾਨੂੰ ਲੱਗ ਨਹੀਂ ਰਿਹਾ ਕਿਤੇ ਨਾ ਕਿਤੇ ਕਿ ਤੁਹਾਡਾ ਜਿਹੜੇ ਸ਼ੌਂਕ ਨੇ ਜਾਂ ਜੋ ਤੁਸੀਂ ਪੇਂਟਿੰਗ ਕਰ ਰਹੇ ਹੋ, ਇੱਕ ਤੁਹਾਡਾ ਰੁਜ਼ਗਾਰ ਹੈ, ਕਿਤੇ ਨਾ ਕਿਤੇ ਉਹ ਚੀਜ਼ਾਂ ਤੋਂ ਲੋਕ ਜਿਹੜੇ ਨੇ ਉਹ ਮਤਲਬ ਵਖਰੇਵਾਂ ਲੋਕਾਂ ਦਾ ਹੁੰਦਾ ਜਾ ਰਿਹਾ, ਲੋਕ ਵਿਛੜਦੇ ਜਾ ਰਹੇ ਨੇ ਆਪਣੀਆਂ ਚੀਜ਼ਾਂ ਤੋਂ, ਆਪਣੀਆਂ ਹੋਬੀਜ਼ ਤੋਂ, ਆਪਣੀਆਂ ਚੀਜ਼ਾਂ ਤੋਂ? ਲੋਕ ਜਿਹੜੇ ਨੇ ਕੁਇਕ ਹਿਸਾਬ ਦੇ ਨਾਲ, ਸਮਾਂ ਜ਼ਿਆਦਾ ਨਹੀਂ ਲੋਕਾਂ ਕੋਲ ਹੁੰਦਾ ਅੱਜ ਦੇ ਸਮੇਂ ਦੇ ਵਿੱਚ, ਸਮਾਂ ਹੀ ਨਹੀਂ ਆ ਲੋਕਾਂ ਦੇ ਕੋਲ ਕਰਨ ਦੇ ਲਈ। ਲੋਕ ਕਹਿੰਦੇ ਨੇ ਸੌਖਾ ਤਰੀਕਾ ਏ ਆਈ, ਉਹ ਯੂਜ਼ ਕਰਕੇ ਕੰਮ ਕੱਢ ਲਿਆ ਜਾਵੇ।
ਇੱਕ ਗੱਲ ਹੈ ਕਿ ਮੈਂ ਸਿੱਖ ਇਤਿਹਾਸ ਵੀ ਪੇਂਟਿੰਗਾਂ ਬਹੁਤ ਬਣਾਈਆਂ ਅਤੇ ਮੈਂ ਜਦੋਂ ਏ ਆਈ ਦੇ ਵਿੱਚ ਵੀ ਦੇਖਦਾ, ਉਹ ਕਿਤੇ ਕਿਤੇ ਉਹ ਗਾਤਰੇ ਪੁੱਠੇ ਹੁੰਦੇ ਆ, ਸਿੱਖ ਇਤਿਹਾਸ ਦੇ ਗਾਤਰੇ ਪੁੱਠੇ ਆ, ਪੱਗਾਂ ਪੁੱਠੀਆਂ ਬੰਨੀਆਂ ਹੋਈਆਂ।
ਹਾਂ। ਹੂੰ।
ਕਈ ਥਾਂ 'ਤੇ ਇੱਦਾਂ ਹੁੰਦਾ ਕਿ ਤੁਸੀਂ ਪੇਂਟਿੰਗ ਬਣਾ ਲਈ, ਜਿੱਦਾਂ ਕੋਈ ਪੇਂਟਿੰਗ ਬਣਦੀ ਹੁੰਦੀ ਆ, ਉਹਦੇ ਵਿੱਚ ਕੀ ਹੁੰਦਾ ਕਿ ਐਂਡ 'ਚ ਆ ਕੇ ਉਹ ਕਾਰਟੂਨ ਸ਼ੇਪ ਦੇਣੀ ਸ਼ੁਰੂ ਕਰ ਦਿੰਦਾ।
ਬਿਲਕੁਲ।
ਉਹ ਕਿਤੇ ਕਿਤੇ ਉਹਦੀ ਉਹ ਏ ਆਈ ਕੋਈ ਇੰਨਾ ਕੋਈ ਸੰਪੂਰਨ ਸੋਫਟਵੇਅਰ ਜਾਂ ਕੋਈ ਉਹ ਮਾਧਿਅਮ ਨਹੀਂ ਮੰਨਣਾ। ਉੱਦਾਂ ਕਹਿਣ ਨੂੰ ਜਿੰਨਾ ਮਰਜ਼ੀ ਰੌਲਾ ਪਾਈ ਜਾਵੇ ਏ ਆਈ ਨਾਲ ਬਣ ਰਿਹਾ, ਪਰ ਜਿਹੜੇ ਹੱਥ ਦੀ ਨੌਲੇਜ, ਜਿਸ ਬੰਦੇ ਨੇ ਸਾਰੀ ਉਮਰ ਲਗਾ ਕੇ ਉਸ ਚੀਜ਼ ਨੂੰ ਦੇਖਿਆ ਔਰ ਉਸ ਚੀਜ਼ ਨੂੰ ਮਾਣਿਆ ਵੀ ਮੈਂ ਇਸ ਤਰ੍ਹਾਂ ਸੀ, ਮੇਲੇ ਇੱਦਾਂ ਹੀ, ਹੋਲਾ ਮਹੱਲਾ ਇਸ ਤਰ੍ਹਾਂ ਹੁੰਦਾ ਸੀ, ਉਹ ਏ ਆਈ ਵਿੱਚ ਨਹੀਂ ਹੈ।
ਹੂੰ। ਹੂੰ।
ਉਹ ਸਿਰਫ ਅੱਖਰਾਂ ਦੀ ਗੇਮ ਹੈ, ਅੱਖਰ ਜੋ ਭਰ ਦਿੰਦੇ ਆ ਉਹਦੇ ਮੁਤਾਬਿਕ ਹੀ ਉਹ ਕਰਦਾ।
ਹੂੰ। ਵੀ ਲੱਗਦਾ ਕਿਤੇ ਨਾ ਕਿਤੇ ਵੀ ਲੋਕ ਜਿਹੜੇ ਨੇ ਆਪਣੇ ਇਮੋਸ਼ਨਸ ਤੋਂ ਬਹੁਤ ਜ਼ਿਆਦਾ ਪਰੇ ਹੁੰਦੇ ਜਾ ਰਹੇ ਨੇ। ਜਿਵੇਂ ਅੱਜ ਕੱਲ੍ਹ ਟੈਕਨੋਲੋਜੀ ਦਾ ਯੁੱਗ ਹੈ, ਟੈਕਨੋਲੋਜੀ ਦੇ ਕਰਕੇ ਰਿਸ਼ਤੇ ਵੀ ਜਿਹੜੇ ਨੇ ਉਹ ਕਾਫੀ ਜ਼ਿਆਦਾ ਆਪਸ ਦੇ ਵਿੱਚ ਖਰਾਬ ਹੋ ਰਹੇ ਨੇ। ਜਿਵੇਂ ਤੁਸੀਂ ਦਾਦੇ ਪੋਤੇ ਦੀ ਇੱਕ ਪੇਂਟਿੰਗ ਬਣਾਈ ਸੀ, ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਸਮੇਂ 'ਚ ਬਹੁਤਿਆਂ ਘਰਾਂ 'ਚ ਦਾਦਾ ਪੋਤਾ ਇਕੱਠੇ ਵੀ ਬਹਿੰਦੇ ਹੋਣਗੇ, ਕਿਉਂਕਿ ਬੱਚੇ ਨੇ ਜਿਹੜੇ ਅੱਜ ਕੱਲ੍ਹ ਉਹਨਾਂ ਦੇ ਹੱਥਾਂ 'ਚ ਮੋਬਾਈਲ ਫੋਨ ਹੈ ਜਾਂ ਤਾਂ ਫਿਰ ਟੈਬਲੇਟਸ ਉਹਨਾਂ ਦੇ ਹੱਥਾਂ ਵਿੱਚ ਹੁੰਦੇ ਆ ਕਿ ਬਸ ਉਹ ਆਪਣਾ ਮੋਬਾਈਲ ਜਾਂ ਫਿਰ ਗੈਜਟਸ ਦੇ ਵਿੱਚ ਬਿਜ਼ੀ ਰਹਿੰਦੇ ਨੇ।
ਹਾਂ, ਇਹ ਗੱਲ ਤਾਂ ਹੈ, ਮੋਬਾਈਲ ਨਾਲ ਪ੍ਰੋਬਲਮ ਤਾਂ ਆਈ ਆ, ਲੇਕਿਨ ਜਿਹੜੇ ਮਾਂ ਪਿਓ ਨੇ ਚੰਗੀ ਸਿੱਖਿਆ ਦਿੱਤੀ ਆ, ਗੁਰਬਾਣੀ ਨਾਲ ਜੁੜੇ ਆ ਜਾਂ ਚੰਗੀ ਸਿੱਖਿਆ, ਬੈਠਣਾ ਖਲੋਣਾ, ਗੱਲਬਾਤ ਚੰਗੀ ਕਰਦੇ ਆ ਜਾਂ ਇੱਕ ਸੰਸਕਾਰ ਜਿਹੜੇ ਦਿੱਤੇ ਆ, ਉਹ ਮੋਬਾਈਲ ਉਹਨਾਂ ਨੂੰ ਨਹੀਂ ਕਰ ਸਕੇ।
ਹੂੰ।
ਉਹ ਉਸ ਤਰ੍ਹਾਂ ਦੇ ਉਸ ਤਰ੍ਹਾਂ ਇਹਦੇ ਕਰਦੇ ਵੀ ਆ, ਕਈ ਬਹੁਤ ਸਤਿਕਾਰ ਕਰਦੇ ਆ, ਕਈ ਇੱਥੋਂ ਤੱਕ ਹੈ ਕਿ ਮੋਬਾਈਲ ਰੋਟੀ ਖਾਣ ਵੇਲੇ ਵੀ ਚਲਾਉਂਦੇ ਆ।
ਜੀ।
ਇਹ ਹਰ ਤੁਸੀਂ ਸਾਰੇ ਸਮਾਜ ਨੂੰ ਇਹ ਨਹੀਂ ਕਹਿ ਸਕਦੇ ਕਿ ਸਾਰਾ ਸਮਾਜ ਖਤਮ ਹੋ ਗਿਆ ਜਾਂ ਇਹ ਸਾਰਾ ਮੋਬਾਈਲ ਮਗਰ ਲੱਗਿਆ, ਇਹ ਬਿਲਕੁਲ ਗਲਤ ਆ।
ਹੂੰ।
ਜਿਹ 'ਚੋਂ ਅਸੀਂ ਤੀਹ ਕੁ ਪਰਸੈਂਟ ਮੰਨ ਸਕਦੇ ਮੋਬਾਈਲਾਂ ਮਗਰ ਲੱਗੇ ਆ, ਲੇਕਿਨ ਫਿਰ ਵੀ ਸੱਤਰ ਪਰਸੈਂਟ ਹਾਲੇ ਹੈ ਲੋਕ ਜਿਹੜੇ ਮੋਬਾਈਲਾਂ ਤੋਂ ਹਟ ਕੇ ਕਦਰਾਂ ਕੀਮਤਾਂ ਨੂੰ ਜਾਣਦੇ।
ਹੂੰ। ਹੂੰ। ਅੱਛਾ ਇੰਦਰਜੀਤ ਜੀ, ਜਦੋਂ ਤੁਸੀਂ ਪੇਂਟਿੰਗ ਐਜ਼ ਅ ਪੇਂਟਰ ਆਪਣਾ ਕਰੀਅਰ ਕੀਤਾ ਸੀ, ਐਜ਼ ਅ Artist ਹੈ ਨਾ, ਤੁਸੀਂ ਪੇਂਟਿੰਗਸ ਬਣਾਉਂਦੇ ਸੀ, ਇਮੋਸ਼ਨਸ ਨੂੰ ਕਾਗਜ਼ 'ਤੇ ਉਤਾਰਦੇ ਸੀਗੇ, ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡਾ ਸਪੋਰਟ ਜਿਹੜਾ ਕਿੱਦਾਂ ਦਾ ਰਿਹਾ? ਫੈਮਿਲੀ ਸਪੋਰਟ ਤੋਂ ਬਿਨਾਂ ਕੋਈ ਵੀ ਇਨਸਾਨ ਜਿਹੜਾ ਕੰਮ ਨਹੀਂ ਕਰ ਸਕਦਾ, ਤਾਂ ਤੁਹਾਡੀ ਫੈਮਿਲੀ 'ਚ ਕਿਹੋ ਜਿਹਾ ਸਪੋਰਟ ਸੀਗਾ ਤੁਹਾਡਾ? ਸਭ ਤੋਂ ਪਹਿਲੀ ਪੇਂਟਿੰਗ ਕਿਹੜੀ ਬਣਾਈ ਸੀ, ਯਾਦ ਹੈ ਤੁਹਾਨੂੰ?
ਮੈਂ ਸਭ ਤੋਂ ਪਹਿਲੀ ਪੇਂਟਿੰਗ ਜਿਹੜੀ ਗੁਰੂ ਨਾਨਕ ਦੇਵ ਜੀ ਦੀ ਬਣਾਈ ਸੀ, ਉਹ ਮੇਰਾ ਖਿਆਲ ਮੈਂ ਚੁਰਾਸੀ ਪਚਾਸੀ 'ਚ ਬਣਾਈ ਸੀਗੀ ਅਤੇ ਜਿਹਨਾਂ ਕੋਲ ਮੈਂ ਸਿੱਖਿਆ ਸੀਗਾ ਉਹ ਆਰ ਕੇ ਰਠੌਰ ਸੀ, ਪਠਾਨਕੋਟ ਦੇ Artist ਸੀ ਅਤੇ ਪ੍ਰਿਥੀ ਸੋਨੀ ਦੇ ਚੇਲੇ ਸਨ, ਜਿਨ੍ਹਾਂ ਨੇ ਮੁਗਲੇ ਆਜ਼ਮ ਦੇ ਪੋਸਟਰ ਬਣਾਏ ਸੀਗੇ।
ਹੂੰ। ਹੂੰ। ਹੂੰ
ਜਿਹਨੇ ਮੁਗਲੇ ਆਜ਼ਮ ਪੋਸਟਰ ਬਣਾਏ ਸੀ, ਉਹਨਾਂ ਦੇ ਉਹ ਚੇਲੇ ਸਨ ਆਰ ਕੇ ਰਠੌਰ। ਬਾਕੀ ਪਰਿਵਾਰ ਦੀ ਗੱਲ ਇੱਦਾਂ ਕਿ ਪਰਿਵਾਰ ਜਿਹੜਾ ਪੂਰੀ ਸਪੋਰਟ ਤਾਂ ਇਹ ਨਹੀਂ ਹੁੰਦਾ ਕਿ ਤੁਹਾਡੇ ਬੁਰਸ਼ ਫੜ ਕੇ ਕੰਮ ਨਾਲ ਕਰੂਗਾ, ਬਸ ਇੰਨਾ ਹੁੰਦਾ ਕਿ ਰੋਟੀ ਟਾਈਮ ਸਿਰ ਦੇਵੇ ਅਤੇ ਬਸ ਇੰਨੀ ਗੱਲ ਜਾ ਕੇ ਉਹ ਦੇਖਣ, ਹਾਂ ਵੀ ਪਾਪਾ ਜੀ ਬੜਾ ਵਧੀਆ ਤੁਸੀਂ ਕੰਮ ਕੀਤਾ।
ਬਿਲਕੁਲ। ਹੂੰ ਹੂੰ
ਉਹ ਇੰਨੀ ਸਪੋਰਟ ਹੀ ਹੁੰਦੀ ਆ। ਜ਼ਿਆਦਾ ਜ਼ਿਆਦਾ ਕੋਈ ਇਹ ਨਹੀਂ ਕਹਿੰਦਾ ਕਿ ਚਲੋ ਜੀ ਪਾਪਾ ਜੀ ਮੈਂ ਡੈਡੀ ਮੈਂ ਇੱਦਾਂ ਕਰਦਾ ਵੀ ਬੁਰਸ਼ ਲੈ ਕੇ ਤੁਹਾਡੀ ਪੇਂਟਿੰਗ ਦਾ ਗਰਾਊਂਡ ਹੀ ਬਣਾ ਦਾਂ, ਉਹ ਕੰਮ ਨਹੀਂ ਹੁੰਦਾ।
ਹੂੰ ਹੂੰ ਨਹੀਂ, ਬੜੀ ਵਾਰੀ ਹੁੰਦਾ ਨਾ ਕਿ ਪਰਿਵਾਰ ਦੇ ਵਿੱਚ ਅਸੀਂ ਕੋਈ ਕੰਮ ਕਰਨ ਲੱਗੇ ਹਾਂ, ਪਰਿਵਾਰਕ ਮੈਂਬਰ ਕਈ ਵਾਰ ਸਹਿਮਤ ਨਹੀਂ ਹੁੰਦੇ।
ਫਿਰ ਵੀ ਕਾਫੀ ਸਪੋਰਟ ਹੈ।
ਉਹ ਉਹਨਾਂ ਨੇ ਕਹਿਣਾ ਵੀ ਕੀ ਤੁਸੀਂ ਐਵੇਂ ਪੇਂਟਿੰਗਸ ਬਣਾਈ ਜਾਂਦੇ ਹੋ, ਕੀ ਕਾਗਜ਼ ਕਾਲੇ ਕਰੀ ਜਾਂਦੇ ਹੋ। ਮਤਲਬ ਯੂਜਲੀ ਫੈਮਲੀਜ਼ 'ਚ ਹੁੰਦਾ ਕਿ ਇਮੋਸ਼ਨਸ ਜਿਹੜੇ ਨੇ ਮਾਂ ਪਿਓ ਘੱਟ ਸਮਝਦੇ ਸੀ ਪਹਿਲਾਂ ਪਹਿਲਾਂ ਸਮਿਆਂ ਦੇ ਵਿੱਚ।
ਹਾਂ, ਉਹ ਗੱਲ ਤਾਂ ਹੈ, ਫਰਕ ਤਾਂ ਪਿਆ, ਫਰਕ ਤਾਂ ਪੈਂਦਾ ਕਿਉਂਕਿ ਬੱਚਿਆਂ ਨੂੰ ਇਹ ਲੱਗਦਾ, ਮਟੀਰੀਅਲਿਸਟਿਕ ਹੋ ਗਏ ਆ, ਬੱਚਿਆਂ ਨੂੰ ਐਂ ਲੱਗਦਾ ਕਿ ਆਹ ਪੇਂਟਿੰਗ ਵਿਕੂਗੀ ਤੇ ਕਿੰਨੇ ਪੈਸੇ ਆਉਣਗੇ।
ਹੂੰ ਹੂੰ
ਇਹ ਗੱਲਾਂ ਹੈਗੀਆਂ, ਇਹ ਗੱਲਾਂ ਹੈਗੀਆਂ, ਪਰ ਜ ਬਿਜ਼ਨਸ ਮਾਈਂਡਡ ਹੋ ਗਏ ਉਹ ਬੰਦੇ, ਸੋਚਦੇ ਆ, ਕਈ ਵਾਰ ਕਹਿੰਦੇ ਵੀ ਆ ਕਿ ਇਹ ਇੰਨੀ ਵੱਡੀ ਪੇਂਟਿੰਗ ਆ, ਇਹ ਕਦੋਂ ਹੋਏਗੀ, ਕਿੱਦਾਂ ਹੋਏਗੀ, ਇਹ ਸਵਾਲ ਹੁੰਦੇ ਆ ਹਰ ਦੇ ਫੈਮਿਲੀ 'ਚ।
ਹਾਂ ਬਿਲਕੁਲ, ਬਿਜ਼ਨਸ ਮਾਈਂਡਡ ਹੋ ਗਏ। ਹੂੰ ਹੂੰ
ਪਰ ਮੇਰਾ ਫੈਮਿਲੀ ਕਾਫੀ ਸਪੋਰਟ ਕਰਦੀ ਹੈ, ਮਤਲਬ ਭਾਵੇਂ ਮੈਂ ਝੂਠ ਨਹੀਂ ਕਹਿੰਦਾ, ਫਿਰ ਵੀ ਉਹ ਕਾਫੀ ਹੈ।
ਹੂੰ
ਜੇ ਮੈਂ ਹੁਣ ਮੈਂ ਕੀ ਕਰਦਾ, ਦਿਨੇ ਮੇਰੇ ਕੋਲ ਟਾਈਮ ਨਹੀਂ ਹੁੰਦਾ ਅਤੇ ਮੈਂ ਰਾਤੀ ਦੋ ਢਾਈ ਵਜੇ ਉੱਠ ਕੇ, ਡੇਢ ਵਜੇ ਉੱਠ ਕੇ ਪਾਠ ਕਰਨ ਤੋਂ ਬਾਅਦ ਮੈਂ ਪੇਂਟਿੰਗ ਡੇਢ ਦੋ ਘੰਟੇ ਜ਼ਰੂਰ ਬਣਾਉਂਦਾ।
ਹੂੰ ਕਿਆ ਬਾਤ ਹੈ।
ਉਹਦੇ ਨਾਲ ਫਿਰ ਇੱਕ ਤਾਂ ਸ਼ਾਂਤੀ ਹੁੰਦੀ ਹੈ, ਬਾਕੀ ਰੌਲਾ ਰੱਪਾ ਘੱਟ ਹੁੰਦਾ।
ਹੂੰ
ਮੇਰੇ ਪਰਿਵਾਰ ਨੇ ਕਦੀ ਨਹੀਂ ਕਿਹਾ ਕਿ ਵੀ ਤੁਸੀਂ ਇੰਨੇ ਵਜੇ ਉੱਠੇ ਹੋ, ਵੀ ਤੁਸੀਂ ਡਿਸਟਰਬ ਕਰਦੇ, ਤੁਸੀਂ ਚਾਹ ਬਣਾ ਕੇ ਪੀ ਰਹੇ ਹੋ, ਫਲਾਨਾ ਨਾ।
ਹੂੰ
ਉਹਨਾਂ ਨੇ ਆਪਣੇ ਆਪ ਹੀ ਬਣਾ ਬਹਿਣਾ, ਉਹਨੇ ਕਹਿਣਾ ਕੋਈ ਗੱਲ ਨਹੀਂ, ਕੰਮ ਕਰਦੇ ਕਰਨ ਦਿਓ।
ਹੂੰ
ਉਹਨੂੰ ਸਵੇਰੇ ਮੈਂ ਡਿਸ ਜਿਸ ਚੀਜ਼ ਦੀ ਪ੍ਰੋਬਲਮ ਆਉਣੀ ਕਿ ਸਵੇਰੇ ਤੁਸੀਂ ਕੀ ਕਰਦੇ ਹੋ ਜਾਂ ਖਲਾਰਾ ਪੈ ਗਿਆ, ਉਹ ਮੈਂ ਕੰਮ ਰਾਤ ਨੂੰ ਕਰਨਾ, ਦਿਨੇ ਨਹੀਂ ਮੈਂ ਉਹਨਾਂ ਨੂੰ ਜ਼ਿਆਦਾ ਕਰਦਾ, ਅਤੇ ਤਾਂ ਕਿ ਬੈਲੈਂਸ ਜਿਹਾ ਬਣ, ਹਾਂ, ਇੱਕ ਬੈਲੈਂਸ ਜਿਹਾ ਬਣਿਆ ਰਹੇ।
ਫੈਮਿਲੀ ਵੀ ਡਿਸਟਰਬ ਨਾ ਹੋਵੇ। ਹਾਂ ਬਿਲਕੁਲ। ਹੂੰ ਅੱਛਾ ਵੀ ਮਤਲਬ ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਕਿ ਵੀ ਮਟੀਰੀਅਲਿਸਟਿਕ ਜ਼ਮਾਨਾ ਹੈ, ਵੀ ਬਿਜ਼ਨਸ ਮਾਈਂਡਡ ਨੇ ਚਾਹੇ ਪਰਿਵਾਰ ਵਾਲੇ ਨਹੀਂ, ਪਰ ਕਿਤੇ ਐਂਡ ਤੇ ਸੋਚਦੇ ਆ ਵੀ ਇਹ ਪੇਂਟਿੰਗ ਵਿਕੂਗੀ ਤੇ ਕਿੰਨੇ ਪੈਸੇ ਆਉਣਗੇ, ਹਨਾ। ਪਰ ਕੁਝ ਚੀਜ਼ਾਂ ਜੋ ਬੜੀਆਂ ਬੇਸ਼ਕੀਮਤੀ ਹੁੰਦੀਆਂ, ਵੀ ਕਦੇ ਹੁੰਦਾ ਪੇਂਟਿੰਗਸ ਨਾਲ ਲਗਾਵ ਕਿ ਮੈਂ ਐਡੀ ਸੋਹਣੀ ਬਣਾ ਲਈ ਪੇਂਟਿੰਗ, ਹੁਣ ਮੈਂ ਇਹਨੂੰ ਸੇਲ ਨਾ ਕਰਾਂ ਜਾਂ ਫਿਰ ਮੈਂ ਆਪਣੇ ਕੋਲ ਹੀ ਸੰਭਾਲ ਕੇ ਰੱਖ ਲਵਾਂ?
ਦੇਖੋ, ਜੇ ਤੁਸੀਂ ਸੇਲ ਦੇ ਗੱਲਬਾਤ 'ਚ ਪਾਏ ਜਾਂਦੇ, ਫਿਰ ਤੁਹਾਡੇ ਕੋਲ ਕੰਮ ਨਹੀਂ ਹੋ ਸਕਦਾ।
ਹਾਂ।
ਜਦੋਂ ਤੁਸੀਂ ਇੱਕ ਭਾਵਨਾ ਬਣਾਈ ਕਿ ਮੈਂ ਕਲਚਰ ਨੂੰ ਪ੍ਰਮੋਟ ਕਰਨਾ, ਕਲਚਰ ਨੂੰ ਅੱਗੇ ਵਧਾਉਣਾ, ਫਿਰ ਤੁਸੀਂ ਕੰਮ ਵਧੀਆ ਕਰ ਸਕਦੇ।
ਹੂੰ
ਅਤੇ ਮਟੀਰੀਅਲਿਸਟਿਕ ਹੋਣਾ ਜ਼ਰੂਰੀ ਤਾਂ ਹੈ, ਪਰ ਇੰਨਾ ਵੀ ਆਪਣੇ ਆਪ 'ਤੇ ਹਾਵੀ ਨਾ ਹੋਣ ਦਿਓ ਕਿ ਤੁਹਾਡਾ ਕੰਮ ਹੀ ਨਾ ਹੋਵੇ ਮੁੜ ਕੇ।
ਹੂੰ ਬਿਲਕੁਲ। ਅੱਛਾ, ਸਿੱਖ ਇਤਿਹਾਸ ਨੂੰ ਲੈ ਕੇ ਤੁਸੀਂ ਪੇਂਟਿੰਗਸ ਬਹੁਤ ਸਾਰੀਆਂ ਬਣਾਈਆਂ ਨੇ, ਪੰਜਾਬੀ ਕਲਚਰ ਨਾਲ ਰਿਲੇਟਡ ਵੀ ਬਹੁਤ ਸਾਰੀਆਂ ਪੇਂਟਿੰਗਸ ਤੁਸੀਂ ਬਣਾਈਆਂ ਨੇ। ਯੂਜੂਅਲੀ ਜਦੋਂ ਤੁਸੀਂ ਧਰਮ ਦੇ ਉੱਪਰ ਕੰਮ ਕਰਦੇ ਹੋ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਲੱਗਦਾ ਕਿ ਖਾਸ ਇੱਕ Artist ਨੂੰ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ? ਕਿਉਂਕਿ ਹੁਣ ਇੱਕ ਕੰਟਰੋਵਰਸੀ ਇਹ ਵੀ ਜੁੜੀ ਹੋਈ ਸੀ ਬਹੁਤ ਲੰਬੇ ਸਮੇਂ ਤੋਂ, ਇਹ ਸੋਸ਼ਲ ਮੀਡੀਆ 'ਤੇ ਆਪਾਂ ਪੋਸਟਾਂ ਪੜ੍ਹਦੇ ਆ ਰਹੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਦੀ ਤਸਵੀਰ ਜਿਹੜੀ ਸੋਭਾ ਸਿੰਘ ਦੇ ਵੱਲੋਂ ਬਣਾਈ ਗਈ ਹੈ, ਉਹ ਅਸਲ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਤਸਵੀਰ ਨਹੀਂ ਆ, ਸੋਭਾ ਸਿੰਘ ਨੇ ਆਪਣੀ ਤਸਵੀਰ ਨੂੰ ਮੋਡੀਫਾਈ ਕੀਤਾ ਹੋਇਆ। ਕੁਝ ਇਸ ਤਰੀਕੇ ਦੀਆਂ ਵੀ ਅਸੀਂ ਲੋਕ ਸੁਣਦੇ ਆ ਰਹੇ ਹਾਂ। ਸੋ ਜਦੋਂ ਧਰਮ ਦੇ ਉੱਪਰ ਕੰਮ ਕਰਨਾ ਹੁੰਦਾ, ਕਿਹੜੀਆਂ ਚੀਜ਼ਾਂ ਦਾ ਧਿਆਨ ਐਜ਼ ਅ Artist ਤੁਸੀਂ ਰੱਖਦੇ ਹੋ ਤੇ ਤੁਹਾਨੂੰ ਕੀ ਲੱਗਦਾ ਵੀ ਕਿਹੜੀਆਂ ਚੀਜ਼ਾਂ ਜ਼ਰੂਰੀ ਨੇ ਅੱਜ ਦੇ ਸਮੇਂ 'ਚ?
ਦੇਖੋ, ਇੱਕ ਚੀਜ਼ ਹੈ ਕਿ ਜਿਹੜਾ ਆਰਟ ਵਰਕ ਹੈ ਉਹ ਇਮੋਸ਼ਨਸ ਹੈ, ਤੁਹਾਡੇ ਹਾਵ ਭਾਵ ਹੈ, ਤੁਸੀਂ ਆਪਣੀ ਨਜ਼ਰ ਨਾਲ ਕਿੱਦਾਂ ਤੁਸੀਂ ਦੇਖਿਆ, ਉਹ ਉਹਨਾਂ ਨੂੰ ਕਿੱਦਾਂ ਫੀਲ ਕਰਦੇ, ਉਹ ਚੀਜ਼ਾਂ ਹੀ ਕੈਨਵਸ 'ਤੇ ਉਤਰਦੀਆਂ।
ਹੂੰ
ਹੁਣ ਤੁਸੀਂ ਸੋਭਾ ਸਿੰਘ ਜੀ ਬਾਰੇ ਗੱਲ ਕਰਦੇ ਵੀ ਸੋਭਾ ਸਿੰਘ ਜੀ ਨੇ ਜਿਹੜੀ ਪੇਂਟਿੰਗ ਬਣਾਈ ਉਹ ਹੂਬਹੂ ਉੱਦਾਂ ਨਹੀਂ, ਕਿਉਂਕਿ ਉਹਨਾਂ ਦੇ ਖਿਆਲ ਜਿਹਦਾ ਇੱਕ ਵੱਖਰੇ ਸੀ, ਉਹਨਾਂ ਦੇ ਵੱਖਰੇ ਸੀ।
ਹੂੰ
ਹੁਣ ਮੇਰੇ ਵੱਖਰੇ ਹੋਣਗੇ ਅਤੇ ਹੋਰ ਕਿਸੇ ਦੇ ਵੱਖਰੇ ਹੋਣਗੇ। ਹੁਣ ਕਈ ਚੀਜ਼ਾਂ ਜਿੱਦਾਂ ਇੱਕ ਕੋਈ ਗੀਤ ਹੀ ਲਓ, ਕੋਈ ਫਿਲਮੀ ਗੀਤ ਲਓ ਜਾਂ ਕੋਈ ਧਾਰਮਿਕ ਸ਼ਬਦ ਦੀ ਗੱਲ ਕਰੀਏ, ਉਹ ਕੋਈ ਪਪੂਲਰ ਹੁੰਦੇ ਆ, ਕਈ ਬਹੁਤ ਧੁਨ ਵਧੀਆ ਬਣੀ ਹੁੰਦੀ, ਬਹੁਤ ਸ਼ਾਨਦਾਰ ਬਣੀ ਹੁੰਦੀ ਹੈ, ਪਰ ਕੀ ਹੁੰਦਾ ਕਿ ਉਹ ਪਪੂਲਰ ਹੀ ਨਹੀਂ ਹੁੰਦੇ।
ਹੂੰ
ਇਸ ਤਰ੍ਹਾਂ ਹੀ ਪੇਂਟਿੰਗ ਦਾ ਗੱਲ ਹੈ ਕਿ ਪੇਂਟਿੰਗ ਜਿਹਦੇ ਕੋਈ ਜਿਹਦੇ ਵਿੱਚ ਅਪਣੱਤ ਮਹਿਸੂਸ ਹੁੰਦੀ, ਕਈ ਅੱਜ ਨਹੀਂ ਹੁੰਦੀ। ਇਸ ਹਿਸਾਬ ਨਾਲ ਸੋਭਾ ਸਿੰਘ ਅਤੇ ਬਾਕੀ ਚਿੱਤਰਾਂ ਨੂੰ ਡਿਫਰੈਂਟ ਕਰਦੇ ਆ।
ਹੂੰ ਤੇ ਅ, ਮਤਲਬ ਹੁਣ ਅੱਗੇ ਤੁਹਾਡੇ ਫਿਊਚਰ ਪਲਾਨਸ ਕੀ ਨੇ? ਕਿਉਂਕਿ ਤੁਸੀਂ ਦੱਸਿਆ ਪਹਿਲਾਂ ਤੁਹਾਡੀ ਲੰਡਨ ਦੇ ਵਿੱਚ ਤੁਹਾਡੀ ਪੇਂਟਿੰਗਸ ਜਿਹੜੀਆਂ ਹੈਗੀਆਂ ਨੇ ਉਹ ਐਗਜ਼ੀਬਿਟ ਹੋ ਚੁੱਕੀਆਂ ਨੇ, ਤਾਂ ਹੁਣ ਇਸ ਵਾਰ ਕੈਨਬਰਾ ਦੀ ਪਾਰਲੀਮੈਂਟ 'ਚ, ਕਿਉਂਕਿ ਇੱਕ ਬਹੁਤ ਵੱਡਾ ਕਦਮ ਹੈਗਾ ਜਿਹੜਾ ਇੱਕ ਵੱਡੀ ਪੁਲਾਂਘ ਹੈ ਤੁਸੀਂ ਜਿਹੜੀ ਸੱਤ ਸਮੁੰਦਰੋਂ ਪਾਰ ਪੱਟੀ ਹੈ। ਫਿਊਚਰ ਪਲਾਨਸ ਜਿਹੜੇ ਨੇ ਕੀ ਰਹਿਣਗੇ? ਉੱਥੋਂ ਦੀ ਐਪਰੀਸੀਏਸ਼ਨਸ ਆ ਰਹੀਆਂ ਨੇ, ਲੋਕਾਂ ਦੇ ਫੋਨ ਆ ਰਹੇ ਨੇ, ਕੀ ਅੱਗੇ ਫਿਊਚਰ ਪਲਾਨਸ ਨੇ?
ਦੇਖੋ, ਫਿਊਚਰ ਪਲਾਨ ਤਾਂ ਹਾਲੇ ਤਾਂ ਮੈਂ ਕਲਚਰ ਉੱਤੇ ਕੰਮ ਲਗਾਤਾਰ ਕਰਨਾ। ਫਿਰ ਮੈਂ ਕੁਝ ਪੇਂਟਿੰਗਸ ਤਿਆਰ ਕਰ ਰਿਹਾ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੀ ਪੇਂਟਿੰਗਸ ਤਿਆਰ ਹੋ ਰਹੀਆਂ।
ਹੂੰ
ਉਸ ਤੋਂ ਬਾਅਦ ਮੈਂ ਜਿਹੜਾ ਕੰਮ ਕਰਨਾ, ਮੈਂ ਕਲਚਰ ਉੱਤੇ ਹੀ ਕੰਮ ਕਰਨਾ, ਜਿੰਨਾ ਹੋ ਸਕੇ ਪੰਜਾਬੀ ਕਲਚਰ ਨੂੰ ਵੱਧ ਤੋਂ ਵੱਧ। ਜਰਨੈਲ ਸਿੰਘ ਚਿੱਤਰਕਾਰ ਸੀ, ਉਹਨਾਂ ਵੀ ਸਾਰੀ ਉਮਰ ਉਹਨਾਂ ਨੇ ਪੰਜਾਬੀ ਕਲਚਰ ਤਿਆਰ ਕੀਤਾ।
ਹੂੰ
ਬਾਕੀ ਹੋਰ Artist ਵੀ ਕਈ ਸੀ ਜਿਨ੍ਹਾਂ ਨੇ ਤਿਆਰ ਕੀਤਾ। ਮੈਂ ਚਾਹੁੰਦਾ ਕਿ ਮੈਂ ਜੇ ਪਛਾਣ ਬਣਾਵਾਂ ਤਾਂ ਆਪਣੇ ਪੰਜਾਬੀ ਕਲਚਰ ਨੂੰ ਹੀ ਲੈ ਕੇ ਬਣਾਵਾਂ, ਤਾਂ ਕਿ ਜਿਹੜੇ ਮੇਰੀ ਅੱਖਾਂ ਵੀ ਮੈਂ ਮੀਟ ਲਵਾਂ ਅਤੇ ਲੋਕ ਯਾਦ ਕਰਨ ਕਿ ਇੰਦਰਜੀਤ ਸਿੰਘ ਉਹ ਆ ਜਿਹੜਾ ਪੰਜਾਬੀ ਕਲਚਰ ਦੇ ਉੱਤੇ ਪੇਂਟਿੰਗਸ ਬਣਾਉਂਦਾ ਸੀ।
ਹੂੰ ਹੂੰ ਅੱਛਾ, ਜਿਸ ਵਕਤ ਪਰਿਵਾਰ ਦੇ ਨਾਲ ਡਿਸਕਸ਼ਨ ਹੋਈ ਤੁਹਾਡੀ ਕਿ ਹੁਣ ਕੈਨਬਰਾ ਪਾਰਲੀਮੈਂਟ ਦੇ ਵਿੱਚ ਮੇਰੀਆਂ ਜਿਹੜੀਆਂ ਪੇਂਟਿੰਗਸ ਨੇ ਉਹਨਾਂ ਦੀ ਐਗਜ਼ੀਬਿਸ਼ਨ ਹੋ ਰਹੀ ਹੈ ਜਾਂ ਮੈਂ ਉੱਥੇ ਪ੍ਰਸਤੁਤ ਕਰ ਰਿਹਾ ਆਪਣੀਆਂ, ਕਿਸੇ ਦੇ ਰਾਹੀਂ ਕਰਵਾ ਰਹੇ ਹੋ ਬੇਸ਼ੱਕ ਤੁਸੀਂ, ਪਰਿਵਾਰ 'ਚ ਕਿਹੋ ਜਿਹਾ ਮਾਹੌਲ ਸੀਗਾ? ਮਤਲਬ ਤੁਹਾਨੂੰ ਪ- ਲੱਗਾ ਪ- ਪਰਿਵਾਰ ਨੂੰ ਵੀ ਇੱਕ ਪ੍ਰਾਊਡ ਮਹਿਸੂਸ ਹੋਇਆ ਕਿ ਹਾਂ ਬਈ ਕਾਫੀ ਵੱਡੀ ਪੁਲਾਂਘ ਹੈ ਜਿਹੜੀ ਇਹਨਾਂ ਨੇ ਪੱਟੀ ਹੈ ਔਰ ਅੱਗੇ ਚੱਲ ਕੇ ਜਿਹੜੇ ਪਰਿਵਾਰ ਲਈ ਵੀ ਬੜੀ ਵਧੀਆ ਸਾਬਿਤ ਹੋਏਗੀ?
ਮੇਰੇ ਪਰਿਵਾਰ ਦਾ ਸਹਿਯੋਗ ਬਹੁਤ ਸੀ। ਪਹਿਲੀ ਗੱਲ ਤਾਂ ਇਹ ਆ ਕਿ ਜਦੋਂ ਮੈਂ ਕੰਮ ਕਰਦਾ, ਉਹ ਬਹੁਤ ਤੁਹਾਨੂੰ ਦੱਸਿਆ ਵੀ ਸਹਿਯੋਗ ਕਰਦੇ, ਕਾਫੀ ਖੁਸ਼ ਹੋਏ।
ਹੂੰ
ਅੱਵਲ ਤਾਂ ਉਹਨਾਂ ਨੂੰ ਯਕੀਨ ਨਹੀਂ ਆਇਆ। ਫਿਰ ਮੈਂ ਜਦੋਂ ਆ ਕੇ ਉਹਨਾਂ ਨੂੰ ਫੋਟੋਗ੍ਰਾਫ ਦਿਖਾਈਆਂ, ਉਹਨਾਂ ਨੂੰ ਖਬਰਾਂ ਪੜ੍ਹਾਈਆਂ, ਮੈਂ ਕਿਹਾ ਆਹ ਦੇਖੋ, ਫਿਰ ਉਹ ਬਾਅਦ 'ਚ ਬੜੇ ਖੁਸ਼ ਹੋਏ।
ਹੂੰ
ਬਾਅਦ 'ਚ, ਪਹਿਲਾਂ ਤਾਂ ਯਕੀਨ ਨਹੀਂ ਕਈਆਂ ਨੇ ਕੀਤਾ, ਕਹਿੰਦਾ ਹੋ ਹੀ ਨਹੀਂ ਸਕਦਾ।
ਹੂੰ
ਫਿਰ ਮੈਂ ਕਿਹਾ ਨਹੀਂ, ਤੁਸੀਂ ਦੇਖੋਗੇ ਤਾਂ ਪਤਾ ਲੱਗੂਗਾ। ਫਿਰ ਜਾ ਤੋਂ ਜਦੋਂ ਮੈंने ਡਾਕੂਮੈਂਟ ਦਿਖਾਏ, ਮੈਂ ਕਿਹਾ ਆਹ ਦੇਖੋ, ਆਹ ਕੈਨਬਰਾ ਦੀ ਪਾਰਲੀਮੈਂਟ 'ਚ ਲੱਗਾ।
ਹੂੰ
ਫਿਰ ਉਹ ਮੰਨੇ ਜਾ ਕੇ, ਕਹਿੰਦੇ ਠੀਕ ਹੈ, ਕਾਫੀ ਖੁਸ਼ ਸੀਗੇ।
ਹੂੰ ਸਮਾਨ ਜਿਹੜਾ ਕਿੰਨਾ ਕੁ ਤੁਸੀਂ ਇੱਥੋਂ ਦੀ ਤਿਆਰ ਕਰਕੇ ਭੇਜਿਆ ਹੋਇਆ? ਪੁਰਾਣੀਆਂ ਤੁਹਾਡੀਆਂ ਪੇਂਟਿੰਗਸ ਨੇ, ਕਿੰਨੇ ਕੁ ਦੇ ਕਰੀਬ ਤੁਹਾਡੀਆਂ ਪੇਂਟਿੰਗਸ ਨੇ ਜਿਹੜੀਆਂ ਉੱਥੇ ਐਗਜ਼ੀਬਿਸ਼ਨ ਦੇ ਵਿੱਚ ਇਸ ਵਕਤ ਲੱਗੀਆਂ ਹੋਈਆਂ ਨੇ, ਤੇ ਇਹਦੇ ਨਾਲ ਨਾਲ ਅ, ਸਮਾਨ ਜਿਹੜਾ ਹੈਗਾ ਉਹ ਤੁਸੀਂ ਬਾਏ ਹੈਂਡ ਭੇਜਿਆ ਜਾਂ ਕਿਵੇਂ ਉੱਥੇ ਡਿਲੀਵਰ ਕਰਾਇਆ ਤੁਸੀਂ?
ਉਹ ਪਰਮਿੰਦਰ ਜੀ ਹੈਗੇ, ਪਰਮਿੰਦਰ ਜੀ ਹੀ ਸਰਪ੍ਰਸਤੀ ਵਿੱਚ ਚੱਲਦਾ ਸਾਰਾ ਕੰਮ।
ਹੂੰ
ਉਹ ਪਾਲੀ ਖਾਦਮ ਜਿਨ੍ਹਾਂ ਨੇ ਹੁਣ ਸਾਹਿਤ ਕਲਾ ਅਵਾਰਡ ਜਿਹਨਾਂ ਨੂੰ ਮਿਲਿਆ, ਬਾਲ ਸਾਹਿਤ ਕਲਾ ਅਵਾਰਡ ਵੀ, ਰਾਸ਼ਟਰਪਤੀ ਦਾ ਅਵਾਰਡ ਮਿਲਿਆ ਉਹਨਾਂ ਨੂੰ, ਆਲਰੇਡੀ ਟੀਚਰ ਦੇ ਰਾਸ਼ਟਰਪਤੀ ਅਵਾਰਡ ਮਿਲਿਆ।
ਜੀ। ਹੂੰ।
ਉਹਨਾਂ ਦੇ ਬ੍ਰਦਰ ਪਰਮਿੰਦਰ ਸਿੰਘ, ਉਹ ਪਰਮਿੰਦਰ ਸਿੰਘ ਬੜੇ ਸਪੋਰਟਿੰਗ ਹੈ ਅਤੇ ਇਸ ਵੇਲੇ ਉਹ ਉੱਥੇ ਹੀ ਹੈ, ਆਦਮ ਅਹਿਮਦਗੜ੍ਹ ਮੰਡੀ ਦੇ ਰਹਿਣ ਵਾਲੇ ਆ।
ਹੂੰ। ਹੂੰ।
ਅਤੇ ਬੇਸਿਕਲੀ ਉਹਨਾਂ ਦਾ ਜਿਹੜੀ ਪੁਰਾਣੀਆਂ ਚੀਜ਼ਾਂ ਹੈਗੀਆਂ, ਉਹਨਾਂ ਨੂੰ ਇਕੱਠੇ ਕਰਨ ਦਾ ਉਹਨਾਂ ਦਾ ਕੰਮ ਹੈ। ਉਹ ਪੁਰਾਣੀ ਤੋਂ ਪੁਰਾਣੀ ਸੁਭਾਸ਼ ਚੰਦਰ ਬੋਸ ਦੀਆਂ ਕੁਛ ਹੱਥ ਲਿਖਤ ਜਿਹੜੀਆਂ ਉਹ ਹੈ, ਜੇ ਜਿੱਦਾਂ ਚੰਦਰ ਸ਼ੇਖਰ ਆਜ਼ਾਦ ਦੀ ਜਿਹੜੀ ਉਹ ਹੈਗੀ ਆ ਵਾਂਟਡ ਜਿਹੜਾ ਪੋਸਟਰ ਹੈ, ਉਹ ਹੈ ਸੰਭਾਲਿਆ। ਉਹਨਾਂ ਕੋਲ ਬਹੁਤ ਭਗਤ ਸਿੰਘ ਦੀ ਚਿੱਠੀਆਂ ਹੱਥ ਲਿਖਤ ਜਿਹੜੀਆਂ ਉਹਨਾਂ ਕੋਲ ਓਰੀਜਨਲ ਪਈਆਂ ਔਰ ਸਿੱਕੇ ਵੀ ਦਸ ਪੰਦਰਾਂ ਹਜ਼ਾਰ ਹੋਣਗੇ ਅਤੇ ਬਾਕੀ ਜਿੰਨੇ ਵੀ ਯੂਨੀਕ ਅੰਟੀਕ ਹੈ ਉਹ ਰੱਖਦੇ ਆ ਅਤੇ ਉਹ ਫਿਰ ਜਗ੍ਹਾ ਜਗ੍ਹਾ ਜਾ ਕੇ ਉਹਨੂੰ ਐਗਜ਼ ਐਗਜ਼ੀਬਿਟ ਕਰਦੇ ਆ ਅਤੇ ਦਿਖਾਉਂਦੇ ਆ।
ਹੂੰ। ਜੀ। ਹੂੰ।
ਉਹ ਚਾਹੁੰਦੇ ਵੀ ਕਲਚਰ ਵੀ ਨਾਲ ਹੋਵੇ, ਤਾਂ ਕਰਕੇ ਉਹਨਾਂ ਨੇ ਮੈਨੂੰ ਨਾਲ ਜੋੜਿਆ।
ਹੂੰ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਆਰਟਿਸਟ ਇੰਦਰਜੀਤ ਸਿੰਘ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਲੰਬੇ ਸਮੇਂ ਤੋਂ ਅ, ਜਿਹੜੇ ਨੇ ਇਹ ਆਰਟ ਦੇ ਨਾਲ ਜੁੜੇ ਹੋਏ ਨੇ ਤੇ ਹੁਣ ਪੰਜਾਬੀ ਕਲਚਰ ਜਿਹੜਾ ਹੈ ਉਸ ਨੂੰ ਅ, ਆਸਟ੍ਰੇਲੀਆ ਕੈਨਬਰਾ ਦੇ ਵਿੱਚ ਵੀ ਤੁਹਾਨੂੰ ਦੱਸ ਦਈਏ ਇਹਨਾਂ ਦੇ ਵੱਲੋਂ ਫੈਲਾਉਣ ਦੀ ਕੋਸ਼ਿਸ਼ ਕੀਤੀ। ਉੱਥੇ ਕੈਨਬਰਾ ਪਾਰਲੀਮੈਂਟ ਦੇ ਵਿੱਚ ਐਗਜ਼ੀਬਿਸ਼ਨ ਲੱਗੀ ਸੀ, ਜਿੱਥੇ ਪੰਜਾਬ ਦਾ ਕਲਚਰ ਜਿਹੜਾ ਪ੍ਰਸਤੁਤ ਇਹਨਾਂ ਦੇ ਵੱਲੋਂ ਕਰਵਾਇਆ ਗਿਆ। ਸੋ ਇਹੀ ਇਹਨਾਂ ਦੀ ਮਨਸ਼ਾ ਹੈ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਚਾਹੁੰਦੇ ਨੇ ਕਿ ਇਹਨਾਂ ਦਾ ਕੰਮ ਪੰਜਾਬੀ ਕਲਚਰ ਦੇ ਨਾਲ ਰਿਲੇਟਡ ਹੀ ਹੋਵੇ, ਤਾਂ ਜੋ ਲੋਕ ਜਿਹੜੇ ਨੇ ਇਹਨਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਰੱਖਣ। ਕੈਮਰਾ ਪਰਸਨ ਅਨੀਸ਼ ਨਾਲ ਮਨਪ੍ਰੀਤ ਕੌਰ, On Point, ਜਲੰਧਰ।